ਕਨੇਡਾ ਦੇ ਵਿੱਚ ਇੱਕ ਪੰਜਾਬੀ ਬੰਦੇ ਨੇ ਆਪਣੀ ਹੀ ਘਰਵਾਲੀ ਨੂੰ ਪਹਿਲਾਂ ਪਾਰਕ ਬੁਲਾਇਆ ਤੇ ਫਿਰ ਉਸ ਦਾ ਕਤਲ ਕਰ ਦਿੱਤਾ। ਹਾਂਜੀ, ਆਪਣੀ ਅੱਜ ਦੀ ਇਸ ਵੀਡੀਓ 'ਚ ਆਪਾਂ ਇੱਕ ਹੋਰ ਕੇਸ ਦੀ ਗੱਲ ਕਰਨ ਲੱਗੇ ਹਾਂ। ਇਹ ਕੇਸ ਹੈਗੇ ਅਜੇ ਆਨਗੋਇੰਗ ਹੀ ਹੈ ਜੀ, ਅਜੇ ਇਹਦਾ ਫੈਸਲਾ ਨਹੀਂ ਆਇਆ ਇਸ ਕੇਸ ਦਾ। ਇਹ ਕੇਸ ਹੈ ਬਰੈਂਪਟਨ ਓਂਟਾਰੀਓ ਦਾ, ਜਿੱਥੇ ਕਿ ਉੱਨੀ ਮਈ ਦੋ ਹਜ਼ਾਰ ਤੇਈ ਨੂੰ ਚੁਤਾਲੀ ਸਾਲਾਂ ਦੀ ਇੱਕ ਔਰਤ ਸੀਗੀ, ਉਹਦਾ ਨਾਮ ਸੀਗਾ ਦਵਿੰਦਰ ਕੌਰ, ਜੋ ਕਿ ਇੱਕ ਰੈਸਟੋਰੈਂਟ ਦੇ ਵਿੱਚ ਆਪਦੀ ਸ਼ਿਫਟ ਖਤਮ ਕਰਕੇ ਸ਼ਾਮ ਨੂੰ ਸ਼ਾਮ ਦੇ ਪੰਜ ਸਵਾ ਪੰਜ ਵਜੇ ਘਰੇ ਪਹੁੰਚਦੀ ਹੈ। ਜਦੋਂ ਉਹ ਘਰੇ ਜਾਂਦੀ ਹੈ ਜੀ ਤੇ ਉਹਦਾ ਘਰ ਵਾਲੇ ਦਾ ਨਾਮ ਹੁੰਦਾ ਨਵ ਨਿਸ਼ਾਨ ਸਿੰਘ। ਨਵ ਨਿਸ਼ਾਨ ਉਹਨੂੰ ਫੋਨ ਕਰਕੇ ਕਹਿੰਦਾ ਤੇ ਉਹਨੂੰ ਕਹਿੰਦਾ ਵੀ ਮੈਨੂੰ ਪਾਰਕ ਜਿਹੜਾ ਆਪਣੇ ਘਰ ਦੇ ਲਾਗੇ ਸਪੈਰੋ ਪਾਰਕ ਹੈਗਾ, ਉੱਥੇ ਆ ਕੇ ਮੈਨੂੰ ਮਿਲ। ਚਲੋ ਜੀ, ਉਹ ਰਿਕੁਐਸਟ ਕਰਦਾ ਮਿਲਣ ਦੀ। ਹੁਣ ਨਵ ਨਿਸ਼ਾਨ ਜਿਹੜਾ ਨਵ ਨਿਸ਼ਾਨ ਹੁੰਦਾ, ਇਹ ਆਪਦੀ ਘਰ ਵਾਲੀ ਤੇ ਬੱਚਿਆਂ ਦੇ ਨਾਲ ਨਹੀਂ ਰਹਿੰਦਾ ਹੈਗਾ। ਇਹ ਛੇ ਮਹੀਨੇ ਪਹਿਲਾਂ ਹੀ ਉਹਨਾਂ ਨੂੰ ਛੱਡ ਕੇ ਕਿਤੇ ਤੇ ਉਹ ਕਿਤੇ ਹੋਰ ਰਹਿਣ ਲੱਗ ਜਾਂਦਾ, ਕਿਤੇ ਹੋਰ ਮੂਵ ਹੋ ਗਿਆ ਸੀਗਾ। ਚਲੋ ਦਵਿੰਦਰ ਕੌਰ ਕੀ ਕਰਦੀ, ਦਵਿੰਦਰ ਕੌਰ ਦੀ ਕੁੜੀ ਹੁੰਦੀ ਹੈ ਸਭ ਤੋਂ ਵੱਡੀ ਤੇਈ ਸਾਲਾਂ ਦੀ ਕੁੜੀ, ਉਹਦਾ ਨਾਮ ਹੁੰਦਾ ਨਵਨੀਤ ਕੌਰ। ਦਵਿੰਦਰ ਕੌਰ ਨਵਨੀਤ ਕੌਰ ਨੂੰ ਫੋਨ ਕਰਦੀ ਹੈ ਤੇ ਉਹਨੂੰ ਇਹ ਸਾਰੀ ਗੱਲ ਦੱਸਦੀ ਆ, ਆਉਂਦੀ ਹੈ ਵੀ ਕਿ ਤੇਰੇ ਪਿਓ ਨਵ ਨਿਸ਼ਾਨ ਨੇ ਮੈਨੂੰ ਇੱਦਾਂ ਪਾਰਕ ਦੇ ਵਿੱਚ ਬੁਲਾਇਆ ਤੇ ਉੱਥੇ ਆ ਕੇ ਮਿਲਣ ਦੀ ਰਿਕੁਐਸਟ ਕੀਤੀ ਆ। ਚਲੋ ਜੀ, ਨਵਨੀਤ ਕੌਰ ਸਿਆਣੀ ਹੁੰਦੀ ਹੈ ਤੇ ਨਵਨੀਤ ਕੌਰ ਆਪਦੀ ਮਾਂ ਨੂੰ ਕਹਿੰਦੀ ਹੈ ਵੀ ਤੂੰ ਡੈਡੀ ਨਵ ਨਿਸ਼ਾਨ ਸਿੰਘ ਨੂੰ ਮਿਲਣ ਨਾ ਜਾਈਂ ਉੱਥੇ, ਵੀ ਉਹ ਉਹਨੂੰ ਉੱਥੇ ਜਾਣ ਤੇ ਵਾਰਨਿੰਗ ਦੇ ਦਿੰਦੀ ਹੈ ਵੀ ਤੂੰ ਪਾਰਕ ਦੇ ਵਿੱਚ ਇਕੱਲੀ ਨਾ ਜਾਈਂ ਉਹਨੂੰ ਮਿਲਣ, ਕਿਉਂਕਿ ਹੁਣ ਬੱਚਿਆਂ ਨੂੰ ਪਤਾ ਲੱਗ ਜਾਂਦਾ ਜਿਵੇਂ ਘਰ ਦੇ ਹਾਲਾਤ ਹੁੰਦੇ ਆ, ਲੜਾ ਲੜਾਈ ਝਗੜੇ ਹੁੰਦੇ ਆ ਜੀ। ਚਲੋ ਨਵਨੀਤ ਕੌਰ ਫੇਰ ਆਪਦੀ ਮਾਂ ਨੂੰ ਦੁਬਾਰੇ ਫੋਨ ਤੇ ਕਹਿੰਦੀ ਹੈ ਵੀ ਉਹ ਅੱਧੇ ਪੌਣੇ ਘੰਟੇ ਦੇ ਵਿੱਚ ਹੀ ਘਰੇ ਆ ਜੂਗੀ, ਉਹ ਵੀ ਕੰਮ ਤੇ ਹੁੰਦੀ ਆ। ਤੇ ਫਿਰ ਉਹ ਵੀ ਆਪਦੀ ਮਾਂ ਨੂੰ ਆਂਹਦੀ ਵੀ ਮੈਂ ਤੇਰੇ ਨਾਲ ਜਾਊਂਗੀ ਉੱਥੇ ਪਾਰਕ 'ਚ ਵੀ ਡੈਡੀ ਨੂੰ ਉੱਥੇ ਮਿਲਣ, ਕਿਉਂਕਿ ਨਵਨੀਤ ਕੌਰ ਨੂੰ ਐਗਜ਼ੈਕਟਲੀ ਪਤਾ ਸੀਗਾ ਵੀ ਉਹਦਾ ਪਿਓ ਜਿਹੜਾ ਵੀ ਉਹ ਕੀ ਕਰ ਸਕਦਾ ਹੈਗਾ ਇਕੱਲੀ ਮਾਂ ਨੂੰ ਪਾਰਕ ਦੇ ਵਿੱਚ ਬੁਲਾ ਕੇ। ਸਿੱਧੇ ਸ਼ਬਦਾਂ ਦੇ ਵਿੱਚ ਉਹ ਆਪਦੀ ਮਾਂ ਨੂੰ ਵੀ ਬਹੁਤ ਵਾਰਨਿੰਗ ਦੇ ਦਿੰਦੀ ਹੈ, ਹਾਰਡ ਵਾਰਨਿੰਗ। ਪਰ ਫਿਰ ਵੀ ਦਵਿੰਦਰ ਕੌਰ ਨਹੀਂ ਮੰਨਦੀ ਜੀ ਆਪਦੀ ਕੁੜੀ ਦੀ ਗੱਲ, ਨਾ ਮੰਨ ਗੱਲ ਮੰਨ ਕੇ ਤੇ ਉਹ ਇਕੱਲੀ ਬਰੈਂਪਟਨ ਓਂਟਾਰੀਓ ਦੇ ਵਿੱਚ ਪੈਂਦੇ ਪਾਰਕ ਸਪੈਰੋ ਪਾਰਕ ਦੇ ਵਿੱਚ ਆਪਣੇ ਘਰ ਵਾਲੇ ਨਵ ਨਿਸ਼ਾਨ ਸਿੰਘ ਨੂੰ ਮਿਲਣ ਜਾ ਵੜਦੀ ਆ। ਤੇ ਉਹਦੀ ਮਾਂ ਘਰੇ ਜਦੋਂ ਫਿਰ ਨਵਨੀਤ ਕੌਰ ਛੇ ਕੁ ਵਜੇ ਅੱਧੇ ਪੌਣੇ ਘੰਟੇ ਬਾਅਦ ਘਰੇ ਪਹੁੰਚਦੀ ਹੈ ਤੇ ਉਹ ਦੇਖਦੀ ਹੈ ਵੀ ਕਿ ਉਹਦੀ ਮਾਂ ਘਰੇ ਹੈ ਨਹੀਂ ਗੀ। ਜਿਹੜੇ ਉਹਦੇ ਛੋਟੇ ਭਰਾ ਸੀਗੇ ਦੋ, ਇੱਕ ਅਠਾਰਾਂ ਸਾਲਾਂ ਦਾ ਤੇ ਇੱਕ ਸੋਲਾਂ ਸਾਲਾਂ ਦਾ, ਉਹ ਦੋਵੇਂ ਘਰ ਦੇ ਵਿੱਚ ਹੁੰਦੇ ਆ। ਮਾਂ ਨੂੰ ਘਰੇ ਜਦੋਂ ਨਹੀਂ ਵੇਖਦੀ ਤਾਂ ਉਹ ਬਹੁਤ ਹੀ ਫਿਕਰ ਕਰਨ ਲੱਗ ਜਾਂਦੀ ਆ। ਜਿਹੜਾ ਵੱਡਾ ਭਰਾ ਹੁੰਦਾ ਅਠਾਰਾਂ ਸਾਲਾਂ ਦਾ, ਉਹਨੂੰ ਕਹਿੰਦੀ ਹੈ ਵੀ ਜਾ ਉਹ ਨੇੜੇ ਵਾਲੇ ਸਪੈਰੋ ਪਾਰਕ 'ਚ ਤੇ ਮਾਂ ਨੂੰ ਚੈੱਕ ਕਰਕੇ ਆ ਵੀ ਉਹ ਹੈਗੀ ਆ ਉੱਥੇ, ਕੀ ਕਰੀ ਜਾਂਦੀ ਆ।
My mom called me. She asked me that my dad wanna meet her and he wanna sort out all the things in between them, and she's got, she want my suggestion that she she need to go there to meet her, her him or not, and I asked him not to go. We will wait for us. We will go together.
You said to her, don't go.
Don't go.
ਹੁਣ ਜਦੋਂ ਅਠਾਰਾਂ ਸਾਲਾਂ ਦਾ ਮੁੰਡਾ ਪਾਰਕ ਪਹੁੰਚਦਾ ਤੇ ਉਹ ਦੇਖਦਾ ਕਿ ਉੱਥੇ ਜਿਹੜੀ ਇੱਕ ਕਰੀਕ ਹੁੰਦੀ ਹੈ ਜਿਹਦੇ ਵਿੱਚ ਪਾਣੀ ਜਿਹਾ ਵਗਦਾ ਹੁੰਦਾ, ਪਾਰਕਾਂ ਦੇ ਵਿੱਚ ਛੋਟੀਆਂ ਛੋਟੀਆਂ ਨਦੀਆਂ ਜਿਹੀਆਂ ਬਣੀਆਂ ਹੁੰਦੀਆਂ ਇੱਧਰ, ਉਹ ਕਰੀਕ ਦੇ ਪਾਣੀ ਦੇ ਵਿੱਚ ਉਹ ਡਿੱਗੀ ਪਈ ਹੁੰਦੀ ਹੈ ਉਹਦੀ ਮਾਂ ਉੱਥੇ, ਤੇ ਖੂਨ ਦੇ ਨਾਲ ਲਹੂ ਲਹਾਨ ਹੋਈ ਪਈ ਹੁੰਦੀ ਹੈ, ਪਰ ਹਜੇ ਜਿਉਂਦੀ ਹੁੰਦੀ ਹੈ ਵਿਚਾਰੀ ਉਹ। ਤੇ ਮੁੰਡਾ ਇਹ ਕੀ ਕਰਦਾ, ਫਟਾਫਟ ਆਪਣੀ ਮਾਂ ਦੇ ਕੋਲ ਭੱਜ ਕੇ ਜਾਂਦਾ ਤੇ ਉੱਥੇ ਪਹੁੰਚ ਕੇ ਆਪਦੀ ਭੈਣ ਨੂੰ ਨਵਨੀਤ ਕੌਰ ਨੂੰ ਫੋਨ ਕਰ ਦਿੰਦਾ। ਫਿਰ ਉਦੋਂ ਬਾਅਦ ਨਵਨੀਤ ਕੌਰ ਨੌਂ ਇੱਕ ਇੱਕ ਨੂੰ ਫੋਨ ਕਰਦੀ ਹੈ ਤੇ ਕੁਛ ਮਿੰਟਾਂ ਦੇ ਵਿੱਚ ਹੀ ਪੁਲਿਸ ਦੀਆਂ ਤੇ ਐਂਬੂਲੈਂਸ ਦੀਆਂ ਗੱਡੀਆਂ ਉੱਥੇ ਪਹੁੰਚ ਜਾਂਦੀਆਂ। ਪੈਰਾਮੈਡਿਕ ਵਾਲੇ ਪੈਰਾਮੈਡਿਕਸ ਵਾਲੇ ਹੁੰਦੇ ਆ ਜਿਹੜੇ ਐਂਬੂਲੈਂਸ ਵਾਲੇ, ਉਹ ਬਹੁਤ ਟਰਾਈ ਕਰਦੇ ਆ ਵੀ ਉਹਦੀ ਜਾਨ ਬਚਾ ਲੈਣ ਦਵਿੰਦਰ ਕੌਰ ਦੀ, ਪਰ ਖੂਨ ਬਹੁਤ ਜ਼ਿਆਦਾ ਵਹਿਣ ਕਰਕੇ ਉਹਦੀ ਜਾਨ ਬਚੀ ਨਹੀਂ ਗੀ। ਜੇ ਜਿਹੜਾ ਇਹ ਹਮਲਾ ਕੀਤਾ ਸੀਗਾ ਇਹਨੇ ਨਵ ਨਿਸ਼ਾਨ ਨੇ, ਇਹ ਚਾਕੂ ਦੇ ਨਾਲ ਕੀਤੇ ਸੀ, ਬਹੁਤ ਜ਼ਿਆਦਾ ਵਾਰ ਉਹਦੇ ਵਿਚਾਰੀ ਦੀ ਬਾਡੀ ਤੇ ਕੀਤੇ, ਉਹਦੇ ਧੌਣ ਤੇ ਚਾਕੂ ਮਾਰਿਆ, ਉਹਦੇ ਚੈਸਟ ਤੇ। ਤੇ ਫਿਰ ਉਹ ਜਦੋਂ ਡਿੱਗੀ ਪਈ ਸੀ ਵਿਚਾਰਾ, ਇਹ ਬੰਦਾ ਇੰਨਾ ਕੁ ਬੇਰਹਿਮ ਸੀਗਾ, ਜਦੋਂ ਉਹ ਡਿੱਗੀ ਪਈ ਸੀਗੀ ਉੱਥੇ ਲਹੂ ਲਹਾਨ ਹੋਈ ਪਈ ਸੀ, ਤੇ ਇਹ ਫੋਨ ਕੱਢਦਾ ਜੇਬ ਦੇ ਵਿੱਚੋਂ ਤੇ ਉਹਦੀ ਵੀਡੀਓ ਬਣਾਉਣ ਲੱਗ ਪੈਂਦਾ। ਵੀਡੀਓ ਬਣਾਉਂਦਾ ਵਿਚਾਰੀ ਦੀ ਪਈ ਦੀ, ਤੇ ਫਿਰ ਨਾਲੇ ਉਹਨੂੰ ਕਹਿੰਦਾ ਵੀ ਹੁਣ ਕਰ ਪੁਲਿਸ ਕਾਲ। ਹੋ ਸਕਦਾ ਵਿਚਾਰੀ ਨੂੰ ਪਹਿਲਾਂ ਮਾਰਦਾ ਕੁੱਟਦਾ ਹੋਵੇ ਵੀ ਉਹ ਉੱਥੇ ਉਦੋਂ ਧਮਕੀਆਂ ਦਿੰਦੀ ਹੋਵੇ ਮੈਂ ਪੁਲਿਸ ਨੂੰ ਫੋਨ ਕਰ ਦੂੰਗੀ। ਇਹ ਫਿਰ ਉਹਦੀ ਡਿੱਗੀ ਪਈ ਦੀ ਵੀਡੀਓ ਬਣਾਉਂਦਾ ਜੀ, ਤੇ ਨਾਲੇ ਉਹਨੂੰ ਕਹਿੰਦਾ ਵੀ ਹੁਣ ਪੁਲਿਸ ਕਾਲ ਕਰ ਤੂੰ, ਜਿਵੇਂ ਆਪਾਂ ਕਹਿੰਦੇ ਹੁਣ ਕਰ ਪੁਲਿਸ ਕਾਲ, ਹੁਣ ਦਿਖਾ ਫੋਨ ਪੁਲਿਸ ਕਾਲ ਕਰਕੇ। ਤੇ ਫਿਰ ਨਾਲੇ ਉਹਨੂੰ ਵਿਚਾਰੀ ਨੂੰ ਪੰਜਾਬੀ ਦੇ ਵਿੱਚ ਗਾਲਾਂ ਕੱਢਦਾ ਉੱਥੇ। ਬਾਅਦ 'ਚ ਜਿਹੜੀ ਇਹ ਵੀਡੀਓ ਬਣਾਈ ਹੁੰਦੀ ਹੈ, ਆਪਦੇ ਨਵ ਨਿਸ਼ਾਨ ਸਿੰਘ ਦਾ ਵੱਡਾ ਭਰਾ ਹੁੰਦਾ, ਉਹ ਵੀ ਕੈਨੇਡਾ ਰਹਿ ਰਿਹਾ ਹੁੰਦਾ, ਉਹਨੂੰ ਉਹ ਸੈਂਡ ਕਰ ਦਿੰਦਾ ਵੀਡੀਓ ਜੀ। ਤੇ ਜਿਹੜਾ ਨਵ ਨਿਸ਼ਾਨ ਦਾ ਭਰਾ ਹੁੰਦਾ, ਜਿਵੇਂ ਨਵਨੀਤ ਕੌਰ ਹੋਰਾਂ ਦਾ ਚਾਚਾ, ਇਹ ਜਿਹੜੀ ਉਹ ਵੀਡੀਓ ਹੁੰਦੀ ਆ ਅਗਲੇ ਦਿਨ ਸੋਸ਼ਲ ਮੀਡੀਆ ਤੇ ਸ਼ੇਅਰ ਕਰ ਦਿੰਦਾ, ਤੇ ਇਹ ਵੀਡੀਓ ਨੂੰ ਇੱਕ ਮਿਲੀਅਨ ਤੋਂ ਵੀ ਵੱਧ ਲੋਕਾਂ ਨੇ ਦੇਖਿਆ ਸੀ ਉਦੋਂ। ਤੇ ਜਿਹੜੀ ਨਵਨੀਤ ਕੌਰ ਦੇ ਚਾਚੇ ਨੇ ਇਹ ਵੀਡੀਓ ਨਵਨੀਤ ਕੌਰ ਨੂੰ ਵੀ ਭੇਜਤੀ। ਫਿਰ ਜਿਹੜਾ ਇੱਕ ਇੰਟਰਵਿਊ ਦੇ ਵਿੱਚ ਨਵਨੀਤ ਕੌਰ ਨੇ ਦੱਸਿਆ ਕਿ ਉਹ ਵੀਡੀਓ ਦੇਖ ਨਹੀਂ ਸਕੀ ਵਿਚਾਰੀ, ਵੀ ਕਿਵੇਂ ਦੇਖੂਗੀ ਉਹਦੀ ਮਾਂ ਦੀ ਵੀਡੀਓ ਡਿੱਗੀ ਪਈ ਦੀ ਉੱਥੇ। ਜਿਹੜਾ ਨਵ ਨਿਸ਼ਾਨ ਸਿੰਘ ਹੁੰਦਾ ਉਹਨੂੰ ਪੁਲਿਸ ਵਾਲੇ ਥੋੜੇ ਥੋੜੇ ਚਿਰ ਤੋਂ ਹੀ, ਉਹ ਜਦੋਂ ਕਤਲ ਕੀਤਾ ਉਹਨੇ ਉਹਦੇ ਤੋਂ ਥੋੜੇ ਚਿਰ ਬਾਅਦ ਹੀ ਦੋ ਕਿਲੋਮੀਟਰ ਦੀ ਦੂਰੀ ਤੇ ਹਜੇ ਗਿਆ ਹੁੰਦਾ, ਉੱਥੇ ਖੜਾ ਹੁੰਦਾ, ਉੱਥੋਂ ਗ੍ਰਿਫਤਾਰ ਕਰ ਲੈਂਦੇ ਆ ਤੇ ਉਹਦੇ ਉੱਤੇ ਫਸਟ ਡਿਗਰੀ ਚਾਰਜ ਲਾਉਂਦੇ ਆ। ਫਸਟ ਡਿਗਰੀ ਜਿਹੜਾ ਚਾਰਜ ਹੁੰਦਾ ਹੈ ਬਹੁਤ ਮਤਲਬ ਇਹਨੂੰ ਭੈੜਾ ਚਾਰਜ ਹੁੰਦਾ ਵੀ ਇਹਦੇ 'ਚ ਬਹੁਤ ਜ਼ਿਆਦਾ ਤੋਂ ਜ਼ਿਆਦਾ ਸਜ਼ਾ ਮਿਲਦੀ ਹੈ। ਫਸਟ ਡਿਗਰੀ ਵੀ ਮਤਲਬ ਬੰਦਾ ਸੋਚ ਕੇ ਆਇਆ ਸੀ ਕਿਸੇ ਦਾ ਕਤਲ ਕਰਨ, ਸੋਚਿਆ ਸਮਝਿਆ ਕਤਲ ਕੀਤਾ ਉਹਨੇ। ਸੈਕੰਡ ਡਿਗਰੀ ਹੁੰਦਾ ਵੀ ਜਿਵੇਂ ਉਦੋਂ ਲੜ ਪਏ ਮੌਕੇ ਤੇ, ਉਦੋਂ ਉਹਨੂੰ ਬੰਦੇ ਨੂੰ ਗੁੱਸਾ ਆ ਗਿਆ ਵੀ ਉਹਦਾ ਪਲਾਨ ਨਹੀਂ ਸੀਗਾ, ਪਲੈਨਡ ਮਰਡਰ ਨਹੀਂ ਸੀਗਾ। ਫਿਰ ਇਹ ਫਸਟ ਡਿਗਰੀ ਵਾਲਾ ਪਲੈਨਡ ਮਰਡਰ ਹੁੰਦਾ ਜੀ। ਚਲੋ ਜਦੋਂ ਉਹਨੂੰ ਥੋੜ੍ਹੇ ਇੱਥੋਂ ਦੂਰ ਦੋ ਕੁ ਕਿਲੋਮੀਟਰ ਤੋਂ ਫਿਰ ਗ੍ਰਿਫਤਾਰ ਕਰ ਲਿਆ ਜਾਂਦਾ, ਫਸਟ ਡਿਗਰੀ ਦਾ ਚਾਰਜ ਲਾਉਂਦੇ ਆ। ਇਹਨਾਂ ਦੇ ਚਾਰ ਬੱਚੇ ਹੁੰਦੇ ਆ ਟੋਟਲ ਜੀ। ਜਿਹੜੀ ਇਹ ਸਭ ਤੋਂ ਪਹਿਲਾਂ ਨਵਨੀਤ ਕੌਰ ਕੈਨੇਡਾ ਆਈ ਸੀਗੀ ਦੋ ਹਜ਼ਾਰ ਅਠਾਰਾਂ ਵਿੱਚ, ਫਿਰ ਉਹਨੇ ਆਪਦੀ ਮਾਂ ਦਵਿੰਦਰ ਕੌਰ ਨੂੰ ਇੱਥੇ ਬੁਲਾਇਆ ਸੀਗਾ। ਉਸ ਟਾਈਮ ਜਦੋਂ ਨਵ ਨਿਸ਼ਾਨ ਆਪਣੇ ਤਿੰਨ ਬੱਚਿਆਂ ਦੇ ਨਾਲ ਇੰਡੀਆ ਵਿੱਚ ਹੀ ਰਹਿੰਦਾ ਸੀਗਾ। ਤਿੰਨ ਬੱਚੇ ਜਿਹੜੇ ਸੀਗੇ, ਇੱਕ ਵੀਹ ਸਾਲ ਦੀ ਕੁੜੀ ਹੁੰਦੀ ਹੈ, ਜਿਹੜੇ ਮੈਂ ਦੋ ਮੁੰਡੇ ਦੱਸਿਆ ਤੁਹਾਨੂੰ, ਇੱਕ ਅਠਾਰਾਂ ਸਾਲਾਂ ਦਾ ਤੇ ਇੱਕ ਸੋਲਾਂ ਸਾਲਾਂ ਦਾ, ਉਹ ਸੀਗੇ। ਜਦੋਂ ਕਰੋਨਾ ਚੱਲਿਆ ਦੋ ਹਜ਼ਾਰ ਵੀਹ ਦੇ ਵਿੱਚ, ਕਰੋਨਾ ਟਾਈਮ ਵਿਚਾਰੀ ਦਵਿੰਦਰ ਕੌਰ ਇੱਥੇ ਹੀ ਫਸ ਜਾਂਦੀ ਹੈ ਤੇ ਫਿਰ ਇਹ ਇਹਦੇ ਤੋਂ ਉਦੋਂ ਬਾਅਦ ਇੰਡੀਆ ਹੀ ਨਹੀਂ ਜਾਇਆ ਗਿਆ। ਫਿਰ ਦੋ ਹਜ਼ਾਰ ਬਾਈ ਦੇ ਨਵੰਬਰ ਮਹੀਨੇ ਵਿੱਚ ਨਵ ਨਿਸ਼ਾਨ ਸਿੰਘ ਆਪਦੇ ਦੋਹਾਂ ਮੁੰਡਿਆਂ ਦੇ ਨਾਲ ਕਨੇਡਾ ਆਉਂਦਾ ਜੀ ਵਿਜ਼ਟਰ ਵੀਜ਼ੇ ਤੇ। ਹੁਣ ਇਸ ਟਾਈਮ ਇਹਨਾਂ ਦੀ ਇੱਕ ਜਿਹੜੀ ਵੀਹ ਸਾਲਾਂ ਦੀ ਇਕੱਲੀ ਕੁੜੀ ਸੀ, ਉਹ ਇੰਡੀਆ ਰਹਿ ਜਾਂਦੀ ਹੈ। ਨਵਨੀਤ ਕੌਰ ਨੇ ਇੱਕ ਟੀਵੀ ਸ਼ੋਅ ਦੇ ਵਿੱਚ ਦੱਸਿਆ ਸੀਗਾ ਕਿ ਉਹਦੇ ਪਿਓ ਨੂੰ, ਨਵ ਨਿਸ਼ਾਨ ਨੂੰ, ਦਾਰੂ ਪੀਣ, ਸ਼ਰਾਬ ਪੀਣ ਦੀ ਬਹੁਤ ਆਦਤ ਸੀਗੀ, ਜਿਹਦੇ ਤੋਂ ਬਾਅਦ ਉਹ ਸ਼ਰਾਬ ਪੀ ਕੇ ਉਹ ਆਪਣੇ ਬੱਚਿਆਂ ਦੇ ਨਾਲ ਤੇ ਜਿਹੜੀ ਦਵਿੰਦਰ ਕੌਰ ਨਵਨੀਤ ਕੌਰ ਦੀ ਮਾਂ ਸੀਗੀ, ਉਹਨਾਂ ਨਾਲ ਬਹੁਤ ਕੁੱਟਮਾਰ ਕਰਦਾ ਰਹਿੰਦਾ ਹੁੰਦਾ ਸੀ। ਕਨੇਡਾ ਆਉਣ ਤੋਂ ਛੇ ਮਹੀਨੇ ਬਾਅਦ ਹੀ ਉਹ ਫੈਮਿਲੀ ਨੂੰ ਛੱਡ ਕੇ, ਨਵ ਨਿਸ਼ਾਨ ਸੀਗਾ ਨਾ ਜਿਹੜਾ ਬੰਦਾ, ਜਦੋਂ ਛੇ ਮਹੀਨੇ ਹੋਏ ਸੀ ਉਹਨੂੰ ਆਏ ਨੂੰ ਵਿਜ਼ਟਰ ਵੀਜ਼ੇ ਤੇ, ਉਦੋਂ ਬਾਅਦ ਹੀ ਇਹ ਮੂਵ ਹੋ ਗਿਆ ਸੀ ਕਿਤੇ, ਛੱਡ ਕੇ ਹੋਰ ਰਹਿਣ ਲੱਗ ਗਿਆ ਸੀਗਾ। ਉਹਨਾਂ ਨੂੰ ਨਹੀਂ ਪਤਾ ਸੀ ਵੀ ਕਿੱਥੇ ਰਹਿੰਦਾ। ਸ਼ਰਾਬ ਪੀ ਕੇ ਕੁੱਟਮਾਰ ਕਰਦਾ ਹੁੰਦਾ ਸੀ ਬਹੁਤ। ਤੇ ਜਿਹੜਾ ਜਦੋਂ ਇਹ ਛੇ ਮਹੀਨੇ ਬਾਹਰ ਰਿਹਾ, ਜਿਹੜਾ ਸੋਲਾਂ ਸਾਲਾਂ ਦਾ ਛੋਟਾ ਮੁੰਡਾ ਸੀ, ਬਸ ਉਹਦੇ ਨਾਲ ਹੀ ਸਿਰਫ ਉਹਦਾ ਕੰਟੈਕਟ ਕਰਦਾ ਹੁੰਦਾ ਸੀ, ਨਵ ਨਿਸ਼ਾਨ ਸਿੰਘ ਸੀਗਾ ਜਿਹੜਾ। ਚਲੋ ਜੀ, ਸ਼ਰਾਬ ਪੀ ਕੇ ਜਦੋਂ ਕੁੱਟਮਾਰ ਕਰਦਾ ਹੁੰਦਾ ਸੀ ਤੇ ਇੱਕ ਵਾਰੀ ਦਵਿੰਦਰ ਕੌਰ ਨੇ ਪੁਲਿਸ ਰਿਪੋਰਟ ਵੀ ਲਿਖਵਾਤੀ ਸੀ ਇਹਦੇ ਬਾਰੇ ਵੀ ਇਹ ਸਾਡੀ ਬਹੁਤ ਜ਼ਿਆਦਾ ਕੁੱਟਮਾਰ ਕਰਦਾ। ਪਰ ਫਿਰ ਉਹਨੂੰ ਵਿਚਾਰੀ ਨੂੰ ਲੱਗਿਆ ਵੀ ਹੌਲੀ ਹੌਲੀ ਸਭ ਕੁਝ ਠੀਕ ਹੋ ਜਾਊਗਾ। ਬਾਕੀ ਸ਼ਾਇਦ ਥੋੜ੍ਹੀ ਜਿਹੀ ਵਿਚਾਰੀ ਡਰਦੀ ਵੀ ਸੀਗੀ ਨਵ ਨਿਸ਼ਾਨ ਤੋਂ, ਤੇ ਵੀ ਡਿਵੋਰਸ ਲੈਣ ਦੀ ਵੀ ਇੱਕ ਵਾਰੀ ਉਹਨੇ ਕੋਸ਼ਿਸ਼ ਕੀਤੀ ਸੀਗੀ, ਪਰ ਬਾਅਦ ਚ ਉਹਨੇ ਵਿਚਾਰੀ ਨੇ ਆਪਦਾ ਫੈਸਲਾ ਬਦਲ ਲਿਆ ਸੀਗਾ। ਹੁੰਦਾ ਹੀ ਹੈ ਔਰਤਾਂ ਨੂੰ ਵੀ ਚਲੋ ਘਰ ਬਚਦਾ, ਘਰ ਜੀ ਸਭ ਨਾਲ ਹੀ ਚੱਲਦਾ, ਭਾਵੇਂ ਔਰਤ ਹੋਵੇ ਬੰਦਾ ਹੋਵੇ, ਹਰ ਇੱਕ ਦੂਜੇ ਨੂੰ ਬ- ਦੋਵਾਂ ਦੀ ਲੋੜ ਹੁੰਦੀ ਹੈ। ਚਲੋ ਜੀ, ਫਿਰ ਦਵਿੰਦਰ ਕੌਰ ਨੂੰ ਇੱਕ ਦਿਨ ਇਹਨੇ ਜਿਵੇਂ ਤੁਹਾਨੂੰ ਦੱਸੀ ਹੈ ਸਟੋਰੀ, ਫੋਨ ਕਰਕੇ ਪਾ ਪਾਰਕ ਬੁਲਾਇਆ, ਉੱਥੇ ਉਹਦਾ ਕਤਲ ਕਰਤਾ। ਕਤਲ ਤੋਂ ਬਾਅਦ ਆਪਦੇ ਤਿੰਨੇ ਜਿਹੜੇ ਭੈਣ ਭਰਾ ਸੀਗੇ ਵਿਚਾਰੇ, ਉਹ ਉਹਦੀ ਸਾਰੀ ਜ਼ਿੰਮੇਵਾਰੀ ਨਵਨੀਤ ਕੌਰ ਤੇ ਆ ਗਈ, ਜਿਹੜੀ ਤੇਈ ਸਾਲਾਂ ਦੀ ਕੁੜੀ ਸੀਗੀ, ਸਭ ਤੋਂ ਵੱਡੀ ਸੀ ਵਿਚਾਰੀ। ਪਿਓ ਜੇਲ੍ਹ ਜਾ ਵੜਿਆ, ਮਾਂ ਮਾਂ ਦੀ ਡੈਥ ਹੋ ਗਈ, ਕਤਲ ਹੋ ਗਿਆ। ਹੁਣ ਵਿਚਾਰੀ ਉਹੀ ਸਾਰਾ ਕੁਝ ਕਰੀ ਜਾਂਦੀ ਹੈ। ਤੇ ਚਲੋ ਜੀ, ਇਹ ਕੇਸ ਹਜੇ ਵੀ ਔਨ ਗੋਇੰਗ ਹੈ। ਜਦੋਂ ਵੀ ਇਹਦਾ ਕੋਈ ਅਪਡੇਟ ਆਊਗਾ ਤਾਂ ਮੈਂ ਤੁਹਾਨੂੰ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗਾ। ਉਸ ਤੋਂ ਬਾਅਦ ਆਪਾਂ ਨੂੰ ਇਸ ਕੇਸ ਦੇ ਸਾਰੇ ਅਪਡੇਟ ਮਿਲਣਗੇ ਵੀ ਜਦੋਂ ਇਹਦੇ ਤੇ ਕੋਈ ਆਊਗਾ ਹਜੇ ਫੈਸਲਾ, ਤੇ ਵੀ ਕੀ ਕਾਰਨ ਸੀ, ਕਿਉਂ ਉਹਨੇ ਐਡਾ ਭਿਆਨਕ ਕਦਮ ਚੱਕ ਲਿਆ, ਵੀ ਕਿਉਂ ਉਹਨੇ, ਇਹਦਾ ਮੋਟਿਵ ਕੀ ਸੀਗਾ ਕਤਲ ਕਰਨ ਦਾ ਨਵ ਨਿਸ਼ਾਨ ਸਿੰਘ ਦਾ, ਵੀ ਐਡੀ ਕਿਹੜੀ ਗੱਲ ਹੋ ਗਈ ਜਿਹੜਾ ਪਾਰਕ ਬੁਲਾ ਕੇ ਉਹਦਾ ਕਤਲ ਹੀ ਕਰ ਦਿੱਤਾ। ਕਤਲ ਜੀ ਇਹ ਕੋਈ ਵੀ ਹੱਲ ਨਹੀਂ ਹੁੰਦਾ ਗਾ। ਜੇ ਤੁਸੀਂ ਨਹੀਂ ਇੱਕ ਦੂਜੇ ਦੇ ਨਾਲ ਖੁਸ਼ ਤੇ ਡਿਵੋਰਸ ਬਹੁਤ ਸੌਖਾ ਤਰੀਕਾ ਹੈਗਾ। ਜਾਂ ਕਤਲ ਕਰਨ ਨਾਲੋਂ ਮੈਂ ਬਹੁਤ ਸਟੋਰੀਆਂ ਸੁਣੀਆਂ ਵੀ ਡਿਵੋਰਸ ਲੈਣ ਦੀ ਜਗ੍ਹਾ ਜਾਂ ਅੱਡ ਹੋਣ ਦੀ ਜਗ੍ਹਾ ਕਤਲ ਕਰ ਦੇਣਾ, ਇਹ ਕਿਹੜੀ ਗੱਲ ਹੋ ਗਈ ਕਤਲ ਕਰਨ ਵਾਲੀ। ਫਸਟ ਡਿਗਰੀ ਦਾ ਚਾਰਜ ਲੱਗਿਆ ਹੋਇਆ ਜੀ, ਹੁਣ ਇਹਦੇ ਤੇ ਕੇਸ ਚੱਲੀ ਜਾਂਦਾ। Let's see ਵੀ ਕੀ ਬਣੂਗਾ। ਇਹ ਬਹੁਤ ਲੰਮੇ ਟਾਈਮ ਵਾਸਤੇ ਬੰਦਾ ਅੰਦਰ ਜਾਊਗਾ ਵੀ ਕਦੇ ਫਸਟ ਡਿਗਰੀ ਪਲੈਨਡ ਮਰਡਰ ਸੀਗਾ ਇਹ। ਚਲੋ ਜੀ, ਹੋਰ ਇਦਾਂ ਦੀਆਂ ਵੀਡੀਓ ਦੇਖਣ ਲਈ ਵੀਡੀਓ ਨੂੰ ਜਰੂਰ ਲਾਈਕ ਤੇ ਸ਼ੇਅਰ ਕਰ ਦਿਆ ਕਰੋ ਜੀ, ਤੇ ਚੈਨਲ ਸਬਸਕ੍ਰਾਈਬ ਕਰ ਲਓ, ਤੇ ਮੈਂ ਇਦਾਂ ਹੀ ਤੁਹਾਡੇ ਵਾਸਤੇ ਬਹੁਤ ਵਧੀਆ ਵੀਡੀਓ ਸਟੋਰੀਆਂ ਵਾਲੀਆਂ ਕਹਾਣੀਆਂ ਲੈ ਕੇ ਹਾਜ਼ਰ ਹੁੰਦਾ ਰਹੂੰਗਾ। ਧੰਨਵਾਦ ਜੀ।